ਦੇਖ ਤਰਸ ਆਉਂਦਾ ਏ ਹੁਣ ਜੱਗ ਦੀਆਂ ਰੀਤਾਂ ਨੂੰ, ਕਿੱਦਾਂ ਦੂਰ ਕਰ ਦਿੰਦੇ ਨੇ ਗੂੜ੍ਹੀਆਂ ਪ੍ਰੀਤਾਂ ਨੂੰ। ਦੇਖ ਤਰਸ ਆਉਂਦਾ ਏ ਹੁਣ ਜੱਗ ਦੀਆਂ ਰੀਤਾਂ ਨੂੰ, ਕਿੱਦਾਂ ਦੂਰ ਕਰ ਦਿੰਦੇ ਨੇ ਗੂੜ੍ਹੀਆਂ ਪ੍ਰੀਤਾਂ ਨੂੰ। ਆਪ ਤੋਂ ਵੱਡਿਆਂ ਦਾ ਨੀ ਓ ਕਦੇ ਦਿਲ ਦੁਖਾਈਦਾ, ਜਿਉਂਦੇ ਮਾਪਿਆਂ ਦਾ ਨੀ ਓ ਕਦੇ ਵਿਛੋੜਾ ਪਾਈਦਾ। ਓ ਜਿਉਂਦੇ ਮਾਪਿਆਂ ਦਾ ਨੀ ਓ ਕਦੇ ਵਿਛੋੜਾ ਪਾਈਦਾ। ਇੱਕ ਆਂਹਦਾ ਮੈਂ ਬੇਬੇ ਰੱਖਣੀ, ਇੱਕ ਆਂਹਦਾ ਮੈਂ ਬਾਪੂ। ਇਹ ਦੱਸੋ ਤੁਸੀਂ ਕਿੱਥੋਂ ਸਿੱਖਿਆ ਵੱਡੇ ਬਣੇ ਪੜ੍ਹਾਕੂ। ਇੱਕ ਆਂਹਦਾ ਮੈਂ ਬੇਬੇ ਰੱਖਣੀ, ਇੱਕ ਆਂਹਦਾ ਮੈਂ ਬਾਪੂ। ਇਹ ਦੱਸੋ ਤੁਸੀਂ ਕਿੱਥੋਂ ਸਿੱਖਿਆ ਵੱਡੇ ਬਣੇ ਪੜ੍ਹਾਕੂ। ਇਹਨਾਂ ਦੇ ਤਾਂ ਤੜਕੇ ਉੱਠ ਪੈਰੀਂ ਹੱਥ ਲਾਈਦਾ, ਜਿਉਂਦੇ ਮਾਪਿਆਂ ਦਾ ਨੀ ਓ ਕਦੇ ਵਿਛੋੜਾ ਪਾਈਦਾ। ਜਿਉਂਦੇ ਮਾਪਿਆਂ ਦਾ ਨੀ ਓ ਕਦੇ ਵਿਛੋੜਾ ਪਾਈਦਾ। ਬਾਪੂ ਪਿਆ ਬਿਮਾਰ ਵੇਖ ਲਓ ਮੰਜੇ ਦੇ ਉੱਤੇ, ਦੂਜਾ ਬੇਬੇ ਨੂੰ ਆਉਣ ਨੀ ਦਿੰਦਾ ਕਿਹੜਾ ਲੱਤਾਂ ਘੁੱਟੇ। ਬਾਪੂ ਪਿਆ ਬਿਮਾਰ ਵੇਖ ਲਓ ਮੰਜੇ ਦੇ ਉੱਤੇ, ਦੂਜਾ ਬੇਬੇ ਨੂੰ ਆਉਣ ਨੀ ਦਿੰਦਾ ਓਏ ਕਿਹੜਾ ਲੱਤਾਂ ਘੁੱਟੇ। ਇਹਨਾਂ ਦੇ ਤਾਂ ਤੜਕੇ ਉੱਠ ਪੈਰੀਂ ਹੱਥ ਲਾਈਦਾ, ਜਿਉਂਦੇ ਮਾਪਿਆਂ ਦਾ ਨੀ ਓ ਕਦੇ ਵਿਛੋੜਾ ਪਾਈਦਾ। ਓ ਜਿਉਂਦੇ ਮਾਪਿਆਂ ਦਾ ਨੀ ਓ ਕਦੇ ਵਿਛੋੜਾ ਪਾਈਦਾ। ਪਿੰਡ ਸੱਦੇ ਵਾਲੇ ਦਿਆ ਤਾਰੀ ਤੈਨੂੰ ਵੀ ਵੇਂਹਦੇ ਮੁੰਡਿਆ, ਬਾਅਦ ਚ ਪਤਾ ਲੱਗਦਾ ਓਏ ਮਾਪੇ ਚੀਜ਼ ਕੀ ਹੁੰਦੇ ਆ। ਡਰ ਉਸ ਮਾਲਕ ਤੋਂ ਨੀ ਐਨਾ ਕਹਿਰ ਕਮਾਈ ਦਾ, ਜਿਉਂਦੇ ਮਾਪਿਆਂ ਦਾ ਨੀ ਓ ਕਦੇ ਵਿਛੋੜਾ ਪਾਈਦਾ। ਓ ਜਿਉਂਦੇ ਮਾਪਿਆਂ ਦਾ ਨੀ ਓ ਕਦੇ ਵਿਛੋੜਾ ਪਾਈ।